ਕਈ ਨੌਜਵਾਨ ਜੋ ਕਿ ਰੋਜ਼ੀ ਰੋਟੀ ਕਮਾਉਣ ਦੇ ਲਈ ਵਿਦੇਸ਼ਾਂ ਦਾ ਰੁਖ ਕਰਦੇ ਨੇ, ਪਰ ਕੁਝ agent ਨੌਜਵਾਨਾਂ ਦੇ ਕੋਲੋਂ ਪੈਸੇ ਠੱਗਣ ਦੇ ਲਈ ਉਹਨਾਂ ਨੂੰ ਗਲਤ ਤਰੀਕੇ ਦੇ ਨਾਲ ਬਾਹਰ ਭੇਜਦੇ ਨੇ। ਐਦਾਂ ਦਾ ਹੀ ਪਠਾਨਕੋਟ ਦਾ ਇੱਕ ਨੌਜਵਾਨ ਜਗਮੀਤ ਸਿੰਘ, ਜੋ ਕਿ ਰੋਜ਼ੀ ਰੋਟੀ ਕਮਾਉਣ ਦੇ ਲਈ 14 ਮਹੀਨੇ ਪਹਿਲਾਂ ਅਮਰੀਕਾ ਗਿਆ ਸੀ, ਜੋ ਕਿ ਅੱਜ ਤੱਕ ਵਾਪਸ ਨਹੀਂ ਪਰਤਿਆ। ਤਾਂ ਦੱਸ ਦਈਏ ਕਿ agent ਦੇ ਵੱਲੋਂ 45 ਤੋਂ 50 ਲੱਖ ਦੇ ਵਿੱਚ ਜਗਮੀਤ ਨੂੰ ਅਮਰੀਕਾ ਭੇਜਣ ਦੀ ਗੱਲ ਕੀਤੀ ਗਈ। ਇਸ ਦੇ ਚਲਦੇ ਬੇਟੇ ਨੂੰ ਤਕਰੀਬਨ 14 ਮਹੀਨੇ ਪਹਿਲਾਂ ਅਮਰੀਕਾ ਦੇ ਲਈ ਰਵਾਨਾ ਕੀਤਾ ਗਿਆ ਅਤੇ agent ਦੇ ਵੱਲੋਂ ਡੋਂਕੀ ਲਗਾ ਕੇ ਉਸ ਨੂੰ ਅਮਰੀਕਾ ਦੇ ਲਈ ਰਵਾਨਾ ਕਰ ਦਿੱਤਾ ਗਿਆ, ਜਿਸ ਦੇ ਚਲਦੇ ਜਗਮੀਤ ਦੇ ਵੱਲੋਂ ਆਪਣੇ ਮਾਤਾ-ਪਿਤਾ ਦੇ ਨਾਲ ਅਖੀਰਲੀ ਵਾਰ 19 ਦਸੰਬਰ 2023 ਨੂੰ ਗੱਲ ਹੋਈ ਸੀ ਅਤੇ ਉਸ ਤੋਂ ਬਾਅਦ ਅੱਜ ਤੱਕ ਤਕਰੀਬਨ 14 ਮਹੀਨੇ ਬੀਤ ਗਏ, ਉਸ ਦੇ ਮਾਤਾ-ਪਿਤਾ ਦੇ ਨਾਲ ਉਸ ਦੀ ਕੋਈ ਗੱਲ ਨਹੀਂ ਹੋਈ ਹੈ। ਇਸ ਮਾਮਲੇ ਨੂੰ ਲੈ ਕੇ ਮਾਪਿਆਂ ਦੇ ਵੱਲੋਂ ਸ਼ਿਕਾਇਤ ਵੀ ਦਰਜ ਕਰਵਾਈ ਗਈ ਸੀ, ਪਰ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਦੇ ਵੱਲੋਂ agent ਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਦੇ ਵੱਲੋਂ ਹੁਣ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ।
ਸਰ, ਮੇਰਾ ਬੇਟਾ ਨਾਂ ਜਗਮੀਤ ਸਿੰਘ ਆ, ਉਮਰ 28 ਸਾਲ ਆ ਤੇ ਉਹ ਅਮਰੀਕਾ ਇੱਥੇ ਨੌਕਰੀ MBA ਕੀਤੀ ਸੀ। ਇੱਥੇ ਨੌਕਰੀ ਦੇ ਕੋਈ ਚਾਂਸ ਨਹੀਂ, ਕਾਫੀ ਕੋਸ਼ਿਸ਼ ਕੀਤੀ ਅਸੀਂ। ਉਸ ਤੋਂ ਬਾਅਦ ਅਸੀਂ ਅਮਰੀਕਾ ਭੇਜਣ ਦਾ ਸੋਚਿਆ ਤੇ ਉਹਨੂੰ agent ਨਾਲ ਮਿਲੇ, ਉਹਨਾਂ ਨੇ 45.5 ਲੱਖ ਦੀ ਗੱਲ ਹੋਈ। ਕਹਿੰਦਾ ਮੈਂ ਬਾਈ ਏਅਰ ਤੁਹਾਡਾ ਬੇਟਾ USA ਪਹੁੰਚਾ ਦਾਂਗਾ। 15 ਲੱਖ ਰੁਪਈਆ ਪਹਿਲਾਂ ਉਹਨੇ ਕਿਹਾ ਕਿ ਜਦੋਂ ਗੁਆਨਾ ਪਹੁੰਚੇਗਾ ਉਦੋਂ ਦੇਣਾ, ਬਾਕੀ ਪੈਸੇ ਮੈਕਸੀਕੋ ਬਾਰਡਰ 'ਤੇ ਜਦੋਂ ਪਹੁੰਚ ਜਾਏਗਾ ਉਦੋਂ। ਗਾਨਾ ਬਾਰਡਰ 'ਤੇ ਗਾਨਾ ਲਾਗੇ ਪਹੁੰਚਿਆ, ਸਾਡੇ ਬੇਟੇ ਦੀ ਸਾਡੇ ਨਾਲ ਗੱਲ ਹੋਈ। ਕੋਲੰਬੀਆ ਜਦੋਂ ਪਹੁੰਚਿਆ ਰਾਤੀ 8:30 ਵਜੇ ਕਿ ਪਾਪਾ ਮੈਂ ਇੱਥੇ ਪਹੁੰਚ ਗਿਆ ਤੇ ਅੱਗੇ ਪਹੁੰਚ ਕੇ ਬਾਕੀ ਤੁਹਾਨੂੰ ਫਿਰ ਦੱਸਾਂਗਾ। ਉਸ ਦਿਨ ਤੋਂ ਬਾਅਦ ਆ 2-3 ਦਿਨ ਹੋਏ ਫੋਨ ਨਹੀਂ ਆਇਆ ਸੀ। Agent ਨੂੰ ਪੁੱਛਿਆ, ਇਹਨੇ ਸਾਡੇ ਨੰਬਰ ਬਲੋਕ ਵਿੱਚ ਪਾਤੇ, ਸਾਡੇ ਨਾਲ ਗੱਲ ਨਹੀਂ ਕਰਦਾ। ਫਿਰ ਉਹਦੇ ਮੇਰੇ ਜੇਠ ਆ, ਉਹ ਜਾ ਕੇ ਕਾਹਨੂੰਵਾਨ ਪਤਾ ਕੀਤਾ ਕਿ ਉਹ ਫੋਨ ਕਿਉਂ ਨਹੀਂ ਚੁੱਕਦਾ, ਤੇ ਪਤਾ ਲੱਗਾ ਘਰ ਹੈ ਨਹੀਂ ਆ, ਬੂਹੇ ਬੰਦ ਕਰਕੇ ਕਿਤੇ ਚਲਾ ਗਿਆ ਹੋਇਆ ਸੀ।
ਕਿਸ ਰਸਤੇ ਭੇਜਿਆ ਗਿਆ ਸੀਗਾ ਉਹਨੂੰ, ਬੇਟੇ ਤੁਹਾਡੇ ਨੂੰ?
ਉਹਨੂੰ ਇੱਕ ਨੰਬਰ ਵਿੱਚ ਭੇਜਿਆ ਸੀ, ਇਹਨੇ ਪਤਾ ਨਹੀਂ ਗਲਤ ਰਸਤੇ ਪਾ ਕੇ ਕੋਲੰਬੀਆ ਪਲਾਮਾ ਦੇ ਜੰਗਲਾਂ ਵੱਲ ਨੂੰ ਭੇਜਤਾ। ਸਾਨੂੰ ਕੁਝ ਵੀ ਪਤਾ ਨਹੀਂ ਆ ਕਿ ਇਹਨੇ ਕਿੱਧਰ ਭੇਜਿਆ, ਕੀ ਕੀਤਾ, ਕੀ ਨਹੀਂ, ਕਿਉਂਕਿ ਬੇਟੇ ਦੀ ਸਾਡੇ 14 ਮਹੀਨੇ ਹੋ ਗਿਆ, ਸਾਡੇ ਆਪਣੇ ਬੇਟੇ ਨਾਲ ਕੋਈ ਗੱਲ ਨਹੀਂ ਹੋਈ। ਅਸੀਂ ਬਸ ਇਹਨੂੰ ਬਾਰ-ਬਾਰ ਇਹੀ ਪੁੱਛਦੇ ਰਹੇ ਕਿ ਤੂੰ ਸਾਨੂੰ ਦੱਸ ਦੇ ਕਿ ਕਿੱਥੇ ਆ ਸਾਡਾ ਬੇਟਾ, ਕੀ ਹੋਇਆ, ਜਾਂ ਪੁਲਿਸ ਨੇ ਫੜ ਲਿਆ, ਕੁਛ ਵੀ ਤਾਂ ਦੱਸ ਦੇ ਵੀ ਹੋਇਆ ਕੀ ਹੈ। ਜਿਹੜੇ ਨਾਲ ਬੱਚੇ ਗਏ ਸੀ, ਅਸੀਂ ਉਹਨਾਂ ਦੇ ਘਰ ਜਾ ਕੇ ਵੀ ਉਹਨਾਂ ਨੂੰ, ਉਹਨਾਂ ਦੇ ਮਾਂ ਪਿਓ ਨੂੰ ਕਿਹਾ ਕਿ ਆਪਣੇ ਬੱਚਿਆਂ ਨੂੰ ਪੁੱਛ ਕੇ ਦੱਸੋ ਵੀ ਸਾਡਾ ਬੇਟਾ ਉਹਨਾਂ ਨਾਲ ਹੀ ਸੱਤ ਮੁੰਡੇ ਹੀ ਇਕੱਠੇ। ਉਹਨਾਂ ਨੇ ਵੀ ਕੁਛ ਨਹੀਂ ਦੱਸਿਆ। ਕਹਿੰਦੇ ਕਿ ਉਹ agent ਨੇ ਮਨਾ ਕੀਤਾ ਕਿ ਜੇ ਤੁਸੀਂ ਦੱਸਿਆ ਤਾਂ ਮੈਂ ਤੁਹਾਡੇ ਐਕਸ਼ਨ ਉੱਧਰ ਕਰਵਾ ਦਾਂਗਾ, ਰਿਪੋਰਟ ਕਰਵਾ ਦਾਂਗਾ ਤੁਹਾਨੂੰ।
ਕੀ ਅਪੀਲ ਕੀ ਕਰੋਗੇ ਤੁਸੀਂ?
ਅਪੀਲ ਇਹੀ ਕਰਾਂਗੇ ਕਿ agent ਨੂੰ ਪੁਲਿਸ ਨੂੰ ਚਾਹੀਦਾ ਪੁੱਛ ਗਿੱਛ ਕਰਕੇ ਤੇ ਸਾਨੂੰ ਦੱਸਣ, ਉਹਨੂੰ ਪੁੱਛਣ ਕਿ ਉਹਨਾਂ ਦਾ ਬੇਟਾ ਕਿੱਥੇ ਆ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੋਗਿੰਦਰ ਸਿੰਘ ਹੈ ਜੀ, ਮੈਂ ਰਿਟਾਇਰਡ ਕਾਨੂੰਗੋ ਹਾਂ ਜੀ। ਮੈਂ ਆਪਣੇ ਬੇਟੇ ਨੂੰ ਨਵੰਬਰ ਫਸਟ ਵੀਕ 23 ਵਿੱਚ, ਸਾਡੀ ਅਕਤੂਬਰ ਵਿੱਚ ਪਹਿਲਾਂ ਏਜੰਟ ਨਾਲ ਗੱਲ ਹੋਈ ਹੈ, ਕਹਿੰਦਾ ਮੈਂ ਤੁਹਾਡਾ ਬੱਚਾ ਭੇਜ ਦਾਂਗਾ ਬਾਹਰ। ਉਹਨੇ ਸਾਡੇ ਘਰ ਦੇ ਬਿਲਕੁਲ ਲਾਗੇ ਹੀ ਘਰ ਆ, ਉੱਥੋਂ ਮੁੰਡਾ ਭੇਜਿਆ ਸੀਗਾ ਬਾਹਰ ਜੀ। ਉਹਦੇ ਦੇ ਥਰੂ ਹੀ ਸਾਡੀ ਉਹ ਏਜੰਟ ਨਾਲ ਗੱਲ ਹੋਈ। ਏਜੰਟ ਨੇ ਕਿਹਾ ਕਿ ਮੈਂ 45.5 ਲੱਖ ਰੁਪਇਆ ਲਾਂਗਾ ਅਤੇ ਤੁਹਾਡਾ ਬੱਚਾ ਜਿਹੜਾ ਉਹ ਬਾਈ ਏਅਰ USA ਭੇਜਾਂਗਾ। ਅਸੀਂ ਉਹਨੂੰ ਆਖਿਆ ਵੀ ਪੈਸੇ ਲੈ ਲਾ, ਪਰ ਅਸੀਂ ਕੋਈ ਡੋਂਕੀ ਵਗੈਰਾ ਨਹੀਂ ਲਾਉਣੀ। ਪਰ ਏਜੰਟ ਨੇ ਕਹਿੰਦਾ ਨਹੀਂ, ਮੈਂ ਤੁਹਾਡਾ ਬਾਈ ਏਅਰ ਹੀ ਬੰਦਾ ਭੇਜਾਂਗਾ। ਏਜੰਟ ਨੇ ਨਵੰਬਰ ਪਹਿਲੇ ਹਫ਼ਤੇ 23 ਵਿੱਚ ਬੱਚੇ ਨੂੰ ਦਿੱਲੀ ਭੇਜਤਾ। ਦਿੱਲੀ ਤੋਂ 27 ਨਵੰਬਰ ਨੂੰ ਟਿਕਟਾਂ ਹੋਈਆਂ ਗੁਹਾਨਾ ਦੀਆਂ। ਉਹ ਬਾਈ ਏਅਰ ਗੁਹਾਨਾ ਤੱਕ ਗਿਆ। ਗੁਹਾਨਾ ਤੋਂ ਅੱਗੇ ਬਾਈ ਬੱਸ ਪਤਾ ਨਹੀਂ ਕਿੱਦਾਂ ਸਫ਼ਰ ਕਰਾਇਆ ਉਹਨੇ। ਕਿ ਅਸੀਂ ਉਹਨੂੰ ਪੁੱਛਿਆ, ਭਾਈ ਤੂੰ ਬਾਈ ਬੱਸ ਸਫ਼ਰ ਕਰਾਉਣ ਡਿਆ, ਬਾਈ ਏਅਰ ਕਿਉਂ ਨਹੀਂ ਆ? ਕਹਿੰਦਾ ਨਹੀਂ, ਅੱਗੇ ਜਾ ਕੇ ਫਲਾਈਟ ਹੋਏਗੀ। ਪਰ ਉਹਨੇ ਗਲਤ ਰਸਤੇ ਕੋਲੰਬੀਆ ਨੂੰ ਪਾਤਾ। ਅਸੀਂ ਏਜੰਟ ਨੂੰ ਮਨਾ, ਸਾਨੂੰ ਲੋਕੇਸ਼ਨ ਆਈ ਆ ਉਹਦੀ ਭੇਜੀ ਬੇਟੇ ਨੇ ਕਿ ਮੈਂ ਹਾਲੇ ਇੱਥੇ ਹੈਗਾ, ਅਤੇ ਅਸੀਂ ਉਹਨੂੰ ਕਿਹਾ ਵੀ ਏਜੰਟ ਨੂੰ ਵੀ ਤੂੰ ਨਹੀਂ ਭੇਜਣਾ ਵੀ ਇੱਦਾਂ ਦੇ ਰਸਤੇ। ਮੇਰਾ ਭਾਣਜਾ ਉੱਥੇ USA 'ਚ ਆ, ਉਹਨੇ ਵੀ ਕਿਹਾ ਮਾਮਾ ਜੀ ਇਹ ਗਲਤ ਰਸਤੇ ਪਾ ਰਿਹਾ। ਅਸੀਂ ਉਹਨੂੰ ਮਨਾ ਕੀਤਾ ਏਜੰਟ ਨੂੰ ਵੀ ਨਹੀਂ ਭੇਜਣਾ, ਪਰ ਏਜੰਟ ਨੇ ਸਾਡੀ ਇੱਕ ਨਹੀਂ ਸੁਣੀ ਅਤੇ ਬਾਈ ਕੋਲੰਬੀਆ ਪਨਾਮਾ ਦੇ ਜੰਗਲਾਂ ਨੂੰ ਪਾਤਾ। ਜੋ 19 ਦਸੰਬਰ 23 ਨੂੰ ਸ਼ਾਮੀ ਮੇਰੀ ਗੱਲ ਹੋਈ ਆ ਬੇਟੇ ਨਾਲ, ਅਤੇ ਬੇਟਾ ਕਹਿੰਦਾ ਪਾਪਾ ਅੱਗੇ ਚੱਲੇ ਆ ਅਤੇ ਪਾਪਾ ਅੱਗੇ ਜਾ ਕੇ ਮੈਂ ਤੁਹਾਨੂੰ ਦੱਸਾਂਗਾ। ਉਹਦੇ ਬਾਅਦ ਅੱਜ ਤੱਕ ਸਾਡੀ ਕੋਈ ਗੱਲ ਨਹੀਂ ਹੋਈ। ਏਜੰਟ ਨੇ ਸਾਡਾ ਮੁੜ ਕੇ ਫੋਨ ਚੁੱਕਣਾ ਬੰਦ ਕਰਤਾ, ਕੁਛ ਨਹੀਂ ਦੱਸਿਆ। ਸਾਨੂੰ ਪਤਾ ਲੱਗਾ ਵੀ ਉਹਨੇ ਪਾਸਪੋਰਟ ਜਿਹੜਾ ਨਾ ਉਹ ਨਵਾਂ ਬਣਾਇਆ ਹੈਗਾ। ਅਸੀਂ ਉਹਦੀ ਦਸੰਬਰ ਦੇ ਵਿੱਚ ਹੀ 28 ਦਸੰਬਰ ਨੂੰ ਉਹਨੇ ਐਪਲੀਕੇਸ਼ਨ ਦਿੱਤੀ ਆ ਪਾਸਪੋਰਟ ਦੀ, ਉਹ ਬਣਾਇਆ ਵਾ ਗਾਜ਼ੀਆਬਾਦ ਦਿੱਲੀ ਤੋਂ। ਦਿਨਾਂ ਚੌਂ ਦਿਨਾਂ 'ਚ ਉਹਦਾ ਪਾਸਪੋਰਟ ਬਣ ਗਿਆ ਜੀ। ਸਾਨੂੰ ਸ਼ੱਕ ਪੈ ਗਿਆ ਵੀ ਇਹ ਬਾਹਰ ਚੱਲ ਜਾਏਗਾ। ਅਸੀਂ ਉਹਦੀ ਨਾ ਮਾਨਯੋਗ SSP ਸਾਹਿਬ ਢਿੱਲੋਂ ਸਾਹਿਬ ਨੂੰ ਮਿਲੇ ਵੀ ਆਹ ਗੱਲ ਆ। ਉਹਨਾਂ ਨੇ ਸਾਡੀ ਸੁਣਵਾਈ ਕੀਤੀ। ਸੁਣਵਾਈ ਕਰਕੇ ਨਾਲ ਹੀ ਪਰਚੇ ਦੇ ਆਰਡਰ ਦੇ ਦਿੱਤੇ SHO ਨੂੰ। ਹੋਰ ਟੈਕਨੀਕਲ ਜਿਹੜਾ ਸਟਾਫ ਵੀ ਉਹਨਾਂ ਦਾ, ਉਹਨਾਂ ਨੂੰ ਸੱਦ ਲਿਆ, ਸਾਰਿਆਂ ਨੂੰ ਸੱਦ ਲਿਆ ਉੱਥੇ ਆਪਣੇ ਦਫ਼ਤਰ ਵਿੱਚ, ਤੇ FIR lodge ਹੋ ਗਈ। ਪਰ ਉਹ ਤੋਂ ਬਾਅਦ ਪੁਲਿਸ ਨੇ ਥੱਲੇ ਕੋਈ ਕਾਰਵਾਈ ਨਹੀਂ ਕੀਤੀ ਅੱਜ ਤੱਕ। ਸਿਰਫ FIR ਮਾਨਯੋਗ SSP ਸਾਹਿਬ ਨੇ ਦਰਜ ਕਰਵਾਤੀ। ਮੈਂ ਉਹਨਾਂ ਨੂੰ ਮਿਲਿਆ ਵੀ ਆ, ਮਾਨਯੋਗ SSP ਸਾਹਿਬ ਨੂੰ ਦੋ ਤਿੰਨ ਵਾਰ ਮਿਲਿਆ ਜੀ, ਪਰ ਉਹਨਾਂ ਉੱਥੇ SHO ਨੂੰ ਵੀ ਸੱਦਿਆ, ਦੋ ਤਿੰਨ ਵਾਰ ਸੱਦਿਆ ਆਪਣੇ ਕੋਲ ਵੀ ਇਹ ਬੜਾ ਜ਼ਰੂਰੀ ਕੇਸ ਆ, ਇਹਦੀ ਪੈਰਵਾਈ ਕਰੋ। ਪਰ ਅਜੇ ਤੱਕ 14 ਮਹੀਨੇ ਹੋ ਗਏ ਆ, ਪੁਲਿਸ ਨੇ ਥੱਲੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਬੇਟੇ ਨੂੰ ਬਾਹਰ ਜੋ ਕਿ ਬੇਟਾ ਮੇਰਾ ਜਗਮੀਤ ਸਿੰਘ MBA ਪਾਸ ਸੀਗਾ ਤੇ ਇਸ ਲਈ ਉਹਨੂੰ ਮੈਂ ਭੇਜਿਆ, ਇੱਥੇ ਕੋਈ ਨੌਕਰੀ ਨਹੀਂ ਮਿਲਦੀ ਤੇ ਉਹਨੂੰ USA ਲਈ ਭੇਜਿਆ। ਮੈਂ ਰਿਟਾਇਰਮੈਂਟ ਹੋਇਆ ਹਾਂ, ਪੈਸੇ ਮੇਰੇ ਕੋਲ ਹੈਗੇ ਸੀ, ਮੈਂ ਕਿਹਾ ਚੱਲ ਭੇਜ ਦੇਣਾ ਬੇਟੇ ਨੂੰ ਜੀ। ਬੈਂਕ 'ਚੋਂ ਪੈਸੇ ਕਢਾ ਕੇ ਉਹਨੂੰ ਨਗਦ ਪੈਸੇ 15 ਲੱਖ ਰੁਪਇਆ ਮੈਂ ਦਿੱਤਾ ਹੈਗਾ। $5,000 ਬੱਚੇ ਨੂੰ ਦਿੱਤਾ। ਉਹ ਕਹਿੰਦਾ ਵੀ ਮੇਰੇ ਖਾਤੇ ਪਾਇਓ, agent ਕਹਿੰਦਾ, ਪਰ agent ਨੇ ਤਾਂ ਕੋਈ ਪੈਸਾ ਖਰਚਿਆ ਨਹੀਂ ਜੀ। ਮੈਂ ਵੀ ਖਰਚਾ ਨਾ, ਪੈਸੇ ਵੀ ਗਏ ਜੀ, ਸਾਡਾ ਬੱਚਾ ਵੀ ਗਿਆ ਜੀ, ਜੋ ਅਜੇ ਤੱਕ ਨਹੀਂ ਮਿਲ ਰਿਹਾ ਜੀ। ਨਾ ਹੀ agent ਕੁਛ ਦੱਸਦਾ ਹੈਗਾ, ਨਾ ਹੀ ਪੁਲਿਸ ਨੇ ਕੋਸ਼ਿਸ਼ ਕੀਤੀ agent ਨੂੰ ਪੁੱਛਣ ਦੀ ਵੀ ਬੱਚਾ ਹੈ ਕਿੱਥੇ ਹੈ ਜੀ।
Agent ਕਿੱਥੋਂ ਦਾ ਸੀ ਔਰ ਕੀ ਨਾਮ ਸੀ ਉਹ? ਜਿਹੜੇ ਪੈਸੇ ਦਿੱਤੇ ਗਏ ਸੀਗੇ, ਉਹ ਪਤਨੀ ਨੂੰ ਦਿੱਤੇ ਗਏ ਸੀ ਜਾਂ ਉਹਦੇ ਨਾਲ?
ਪਰ ਦੋਨੇ ਦੋਨੇ ਇਕੱਠੇ ਹੀ ਸੀਗੇ, ਆਏ ਜੀ ਮੇਰੇ ਕੋਲ ਇੱਥੇ ਘਰ, ਉਹਨਾਂ ਨੇ ਲਏ ਪੈਸੇ ਜੀ।
ਹੁਣ ਬੱਚੇ ਦਾ ਕੋਈ ਅਤਾ ਪਤਾ ਹੈਗਾ?
ਅੱਜ ਤੱਕ ਬੱਚੇ ਦਾ ਕੁਛ ਨਹੀਂ ਪਤਾ ਵੀ ਬੱਚਾ ਕਿੱਥੇ ਹੈਗਾ ਜੀ। ਨਾ ਹੀ ਪੁਲਿਸ ਨੇ agent ਨੂੰ ਅਰੈਸਟ ਕੀਤਾ ਹੈਗਾ, ਪਰ ਉਹਨੂੰ ਪੁੱਛਿਆ ਨਹੀਂ, ਕੋਸ਼ਿਸ਼ ਨਹੀਂ ਕੀਤੀ ਕਿ ਬੱਚਾ ਕਿੱਥੇ ਹੈਗਾ। ਜਿਹੜਾ ਉਹਦੀ ਜਿਹੜੀ ਵਾਈਫ ਸੀ ਪਤਨੀ ਬਲਵਿੰਦਰ ਕੌਰ, ਉਹਨੂੰ ਵੀ ਪੁਲਿਸ ਨੇ ਪਰਚੇ ਤੋਂ ਬਾਹਰ ਕਰਤਾ ਜੀ। ਇਹ ਪਤਾ ਨਹੀਂ ਕਿਹੋ ਜਿਹਾ ਕਿਹੜਾ ਕਾਨੂੰਨ ਹੈਗਾ ਕਿ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਪਰਚੇ ਤੋਂ ਬਾਹਰ ਕੱਢਿਆ ਗਿਆ। ਮੇਨ ਦੋਸ਼ੀ ਉਹਦੀ ਜਨਾਨੀ ਹੈ, ਜਿਹਨੇ ਵੀ ਕੋਈ ਇੱਥੇ ਘਰ ਬਹਿ ਕੇ ਪੈਸੇ ਲਏ ਆ ਬੰਦੇ ਨਾਲ, ਉਹਨੇ ਪੈਸੇ ਸੱਦੀਆਂ ਜਿਹੜੀਆਂ 15 ਲੱਖ ਦੀਆਂ ਗਿਣੀਆਂ ਹੈਗੀਆਂ।
ਸਰਕਾਰ ਤੇ ਕਹਿ ਰਹੀ ਹੈ ਕਿ ਅਸੀਂ ਜਿਹੜੇ ਵੀ ਇਹੋ ਜਿਹੇ ਦੋਸ਼ੀ ਹੈਗੇ ਨੇ agent, ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰਕਾਰ ਤੇ ਕਹਿ ਰਹੀ ਹੈ, ਪਰ ਥੱਲੇ ਜਿਹੜੇ ਪੁਲਿਸ ਮੁਲਾਜ਼ਮ ਇਹ ਇਹਨਾਂ ਨੂੰ ਪੁੱਛੋ ਵੀ ਇਹ ਨਹੀਂ ਕਰਦੇ। ਅਸੀਂ ਖੁਦ ਨਾਲ ਜਾ ਕੇ, ਇੱਕ ਆਈਓ ਹੈ ਤਰਸੇਮ ਸਿੰਘ, ਉਹਨੂੰ ਨਾਲ ਲੈ ਕੇ ਗਏ ਵੀ ਆਹ ਬੰਦੇ ਦਾ ਇਹਦਾ ਭਈਆ ਵਾ, ਇਹਨੂੰ ਫੜੋ, ਇਹ ਕੋਲ ਸਾਨੂੰ ਸਾਰਾ ਹੀ ਪਤਾ ਹੈਗਾ। ਉਹਦੀ ਪੈਲੀ ਵਾਹੁੰਦਾ ਉਹੀ, ਉਹਦਾ ਕੰਮ ਕਾਰ ਸਾਰਾ ਉਹੀ ਕਰਦਾ ਹੈਗਾ।
Agent ਦੀ ਗੱਲ ਹੁੰਦੀ ਹੈ।
ਪਰ Agent ਦੀ ਉਹਨਾਂ ਨਾਲ ਗੱਲ ਵੀ ਹੁੰਦੀ, ASI ਸਾਡੇ ਸਾਹਮਣੇ ਉਹਦੇ ਫੋਨ ਤੋਂ ਕਹਿੰਦਾ ਮੇਰੀ ਗੱਲ ਹੁੰਦੀ ਹੈ, ਪਰ ਨਾ ਤਾਂ ਉਹ ਜਿਹੜਾ ਆਈਓ ਸੀਗਾ ਤਰਸੇਮ ਸਿੰਘ, ਉਹਨੇ ਨਾ ਭਈਆ ਲੈਂਦਾ ਨਾ ਉਹਦਾ ਮੋਬਾਈਲ ਲੈਂਦਾ ਜੀ। ਇੱਕ ਸਰਪੰਚ ਦੇ ਕਹਿਣ ਤੇ ਭਈਆ ਵੀ ਸਾਡਾ ਆ ਜੀ ਤੇ ਮੋਬਾਈਲ ਵੀ ਸਾਡਾ ਆ ਜੀ। ਉਹ ਤੋਂ ਆਪਾਂ ਕੀ ਉਮੀਦ ਰੱਖ ਸਕਦੇ ਹਾਂ ਵੀ ਸਾਡੀ ਕੀ ਮਦਦ ਕਰਨਗੇ ਜੀ ਉਹ?
ਅਪੀਲ ਕੀ ਕਰੋਗੇ?
ਇੱਕ ਬੇਟੇ ਦੇ ਨਾਲ ਬੇਟਾ ਹੋਰ ਗਿਆ ਸੀਗਾ ਉੱਥੋਂ ਕਾਹਨੂੰਵਾਨ ਤੋਂ ਹੀ ਆ, ਉਹਦੀ 7 ਕਨਾਲ ਦੇ ਕਰੀਬ ਜ਼ਮੀਨ ਹੈ, ਕੋਈ ਟਰੈਕਟਰ ਉਹਨੇ ਵੇਚੇ, 6 ਕਨਾਲ ਕੁਝ ਮਹੱਲੇ ਦੀ ਰਜਿਸਟਰੀ ਜਿਹੜੀ ਆ ਉਹ agent ਦੀ ਘਰ ਦੀ ਦੇ ਨਾਂ 'ਤੇ ਬਲਵਿੰਦਰ ਕੌਰ ਦੇ ਨਾਂ 'ਤੇ ਹੋਈ ਹੈ। ਅਸੀਂ ਪੁਲਿਸ ਨੂੰ ਇਹ ਵੀ ਦੱਸਿਆ ਵੀ ਉਹਦੀ ਰਜਿਸਟਰੀ ਹੋਈ ਹੈ। ਉਹ ਬੰਦੇ ਨੂੰ ਪੁੱਛਗਿੱਛ ਕੀਤੀ ਹੈ ਵੀ ਬੰਦਾ ਕਿੱਥੇ ਹੈਗਾ ਜਿਹਨੇ ਰਜਿਸਟਰੀ ਤੱਕ ਪੈਸੇ ਭੇਜੇ ਆ ਜਾਂ ਉਹਦਾ ਸਟਾਮ ਲੱਗਾ ਆ, ਪਰ ਪੁਲਿਸ ਨੇ ਇਸ ਪਾਸੇ ਕੋਈ ਧਿਆਨ ਨਹੀਂ ਅਜੇ ਤੱਕ ਦਿੱਤਾ ਜੀ।
ਅਪੀਲ ਕੀ ਕਰੋਗੇ?
ਅਸੀਂ ਅਪੀਲ ਇਹ ਕਰਾਂਗੇ ਕਿ ਸਾਡੀ ਸੁਣਵਾਈ ਹੋਏ, ਉਹਨੂੰ agent ਦਾ ਆਪਾਂ ਦੁਬਾਰਾ ਰਿਮਾਂਡ ਲੈ ਕੇ ਉਹਨਾਂ ਕੋਲ ਪੁੱਛਿਆ ਜਾਏ ਕਿ ਬੇਟਾ ਸਾਡਾ ਹਾਲੇ ਕਿੱਥੇ ਹੈਗਾ ਤੇ ਕੀ ਹੋਇਆ, ਜਾਂ ਬੇਟੇ ਸਾਨੂੰ ਕੁਛ ਤੇ ਕੁਛ ਦੱਸ ਦੇ। ਪਰ ਸਰਕਾਰ ਨੂੰ ਇਹ ਵੀ ਬੇਨਤੀ ਕਰਾਂਗੇ, ਇਹੋ ਜਿਹੇ ਏਜੰਟਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਜੇ ਲੋਕਾਂ ਦੇ ਬੱਚਿਆਂ ਨੂੰ, ਪਰ ਮਾਂ ਪਿਓ ਕਿੱਦਾਂ ਪੈਸੇ ਇਕੱਠੇ ਕਰਦੇ ਆ, ਕਿੱਦਾਂ ਲੋਕਾਂ ਕੋਲ ਫੜ ਫੜ ਕੇ ਪੈਸੇ ਇਹਨਾਂ ਏਜੰਟਾਂ ਨੂੰ ਦਿੰਦੇ ਆ, ਪਰ ਇਹਨਾਂ ਦੀ ਸਿਹਤ 'ਤੇ ਕੋਈ ਅਸਰ ਨਹੀਂ ਆ। ਇਹ ਇੱਥੋਂ ਪੈਸੇ ਲੈ ਲੈਂਦੇ ਆ, ਬਸ ਅੱਗੇ ਡੌਂਕਰਾਂ ਨੂੰ ਦੇ ਦਿੰਦੇ ਆ। ਡੌਂਕਰ ਕੀ ਕਰਦੇ ਆ, ਮਾਰ ਕੁੱਟ ਕਰਦੇ ਆ, ਕੀ ਕਰਦੇ ਆ ਜੀ। ਮੈਂ ਸਰਕਾਰ ਨੂੰ ਕਹਾਂਗਾ ਵੀ ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਅੱਗੇ ਇਹ ਵੀ ਬੇਨਤੀ ਕਰਾਂਗਾ ਲੋਕਾਂ ਨੂੰ ਵੀ ਵੀ ਇੱਦਾਂ ਡੋਂਕੀ ਰਸਤੇ ਆਪਣਾ ਬੱਚਾ ਕਦੀ ਨਾ ਭੇਜਿਓ, ਜੇ ਬਾਈ ਵੀਜ਼ਾ ਲੱਗਦਾ ਤਾਂ ਬੱਚਾ ਬਾਹਰ ਭੇਜਿਓ। ਇਹ ਉਹਨਾਂ ਮਾਪਿਆਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਬੱਚੇ ਹੁਣ ਡਿਪੋਰਟ ਹੋ ਕੇ ਆਏ ਆ। ਚਲੋ ਘਰ ਆ ਗਏ ਆ, ਪੈਸੇ ਦੇ ਕੋਈ ਚੱਕਰ ਨਹੀਂ ਹੈ, ਘਰ ਆ ਗਏ ਆ, ਚਲੋ ਮਾਂ ਪਿਓ ਕੋਲ ਆਪੇ ਆਪਣੀ ਕਮਾਈ ਕਰਨਗੇ। ਮੈਂ ਉਹ ਸਰਕਾਰ ਨੂੰ ਬੇਨਤੀ ਕਰਾਂ ਕਿ ਇਹਨਾਂ ਦੇ ਸਖਤ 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 ਕਾਰਵਾਈ ਕੀਤੀ ਜਾਏ।
ਕਈ ਨੌਜਵਾਨ ਜੋ ਕਿ ਰੋਜ਼ੀ ਰੋਟੀ ਕਮਾਉਣ ਦੇ ਲਈ ਵਿਦੇਸ਼ਾਂ ਦਾ ਰੁਖ ਕਰਦੇ ਨੇ, ਪਰ ਕੁਝ ਏਜੰਟ ਨੌਜਵਾਨਾਂ ਦੇ ਕੋਲੋਂ ਪੈਸੇ ਠੱਗਣ ਦੇ ਲਈ ਉਹਨਾਂ ਨੂੰ ਗਲਤ ਤਰੀਕੇ ਦੇ ਨਾਲ ਬਾਹਰ ਭੇਜਦੇ ਨੇ। ਐਦਾਂ ਦਾ ਹੀ ਪਠਾਨਕੋਟ ਦਾ ਇੱਕ ਨੌਜਵਾਨ ਜਗਮੀਤ ਸਿੰਘ, ਜੋ ਕਿ ਰੋਜ਼ੀ ਰੋਟੀ ਕਮਾਉਣ ਦੇ ਲਈ 14 ਮਹੀਨੇ ਪਹਿਲਾਂ ਅਮਰੀਕਾ ਗਿਆ ਸੀ, ਜੋ ਕਿ ਅੱਜ ਤੱਕ ਵਾਪਸ ਨਹੀਂ ਪਰਤਿਆ। ਤਾਂ ਦੱਸ ਦਈਏ ਕਿ ਏਜੰਟ ਦੇ ਵੱਲੋਂ 45 ਤੋਂ 50 ਲੱਖ ਦੇ ਵਿੱਚ ਜਗਮੀਤ ਨੂੰ ਅਮਰੀਕਾ ਭੇਜਣ ਦੀ ਗੱਲ ਕੀਤੀ ਗਈ। ਇਸ ਦੇ ਚਲਦੇ ਬੇਟੇ ਨੂੰ ਤਕਰੀਬਨ 14 ਮਹੀਨੇ ਪਹਿਲਾਂ ਅਮਰੀਕਾ ਦੇ ਲਈ ਰਵਾਨਾ ਕੀਤਾ ਗਿਆ ਅਤੇ ਏਜੰਟ ਦੇ ਵੱਲੋਂ ਡੋਂਕੀ ਲਗਾ ਕੇ ਉਸ ਨੂੰ ਅਮਰੀਕਾ ਦੇ ਲਈ ਰਵਾਨਾ ਕਰ ਦਿੱਤਾ ਗਿਆ, ਜਿਸ ਦੇ ਚਲਦੇ ਜਗਮੀਤ ਦੇ ਵੱਲੋਂ ਆਪਣੇ ਮਾਤਾ-ਪਿਤਾ ਦੇ ਨਾਲ ਅਖੀਰਲੀ ਵਾਰ 19 ਦਸੰਬਰ 2023 ਨੂੰ ਗੱਲ ਹੋਈ ਸੀ ਅਤੇ ਉਸ ਤੋਂ ਬਾਅਦ ਅੱਜ ਤੱਕ ਤਕਰੀਬਨ 14 ਮਹੀਨੇ ਬੀਤ ਗਏ, ਉਸ ਦੇ ਮਾਤਾ-ਪਿਤਾ ਦੇ ਨਾਲ ਉਸ ਦੀ ਕੋਈ ਗੱਲ ਨਹੀਂ ਹੋਈ ਹੈ। ਇਸ ਮਾਮਲੇ ਨੂੰ ਲੈ ਕੇ ਮਾਪਿਆਂ ਦੇ ਵੱਲੋਂ ਸ਼ਿਕਾਇਤ ਵੀ ਦਰਜ ਕਰਵਾਈ ਗਈ ਸੀ, ਪਰ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਦੇ ਵੱਲੋਂ ਏਜੰਟ ਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਦੇ ਵੱਲੋਂ ਹੁਣ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ।
ਸਰ, ਮੇਰਾ ਬੇਟਾ ਨਾਂ ਜਗਮੀਤ ਸਿੰਘ ਆ, ਉਮਰ 28 ਸਾਲ ਆ ਤੇ ਉਹ ਅਮਰੀਕਾ ਇੱਥੇ ਨੌਕਰੀ MBA ਕੀਤੀ ਸੀ, ਇੱਥੇ ਨੌਕਰੀ ਦੇ ਕੋਈ ਚਾਂਸ ਨਹੀਂ, ਕਾਫੀ ਕੋਸ਼ਿਸ਼ ਕੀਤੀ ਅਸੀਂ। ਉਸ ਤੋਂ ਬਾਅਦ ਅਸੀਂ ਅਮਰੀਕਾ ਭੇਜਣ ਦਾ ਸੋਚਿਆ ਤੇ ਉਹਨੂੰ ਏਜੰਟ ਨਾਲ ਮਿਲੇ, ਉਹਨਾਂ ਨੇ 45.5 ਲੱਖ ਦੀ ਗੱਲ ਹੋਈ। ਕਹਿੰਦਾ ਮੈਂ ਬਾਈ ਏਅਰ ਤੁਹਾਡਾ ਬੇਟਾ USA ਪਹੁੰਚਾ ਦਾਂਗਾ। 15 ਲੱਖ ਰੁਪਈਆ ਪਹਿਲਾਂ ਉਹਨੇ ਕਿਹਾ ਕਿ ਜਦੋਂ ਗਹਾਨਾ ਪਹੁੰਚੇਗਾ ਉਦੋਂ ਦੇਣਾ, ਬਾਕੀ ਪੈਸੇ ਮੈਕਸੀਕੋ ਬਾਰਡਰ 'ਤੇ ਜਦੋਂ ਪਹੁੰਚ ਜਾਏਗਾ ਉਦੋਂ। ਗਹਾਨਾ ਬਾਰਡਰ 'ਤੇ ਗਹਾਨਾ ਲਾਗੇ ਪਹੁੰਚਿਆ, ਸਾਡੇ ਬੇਟੇ ਦੀ ਸਾਡੇ ਨਾਲ ਗੱਲ ਹੋਈ। ਕੋਲੰਬੀਆ ਜਦੋਂ ਪਹੁੰਚਿਆ ਰਾਤੀ 8:30 ਵਜੇ ਕਿ ਪਾਪਾ ਮੈਂ ਇੱਥੇ ਪਹੁੰਚ ਗਿਆ ਅਤੇ ਅੱਗੇ ਪਹੁੰਚ ਕੇ ਬਾਕੀ ਤੁਹਾਨੂੰ ਫਿਰ ਦੱਸਾਂਗਾ। ਉਸ ਦਿਨ ਤੋਂ ਬਾਅਦ ਆ 2-3 ਦਿਨ ਹੋਏ ਫੋਨ ਨਹੀਂ ਆਇਆ ਸੀ। ਏਜੰਟ ਨੂੰ ਪੁੱਛਿਆ, ਇਹਨੇ ਸਾਡੇ ਨੰਬਰ ਬਲੋਕ ਵਿੱਚ ਪਾ ਤੇ, ਸਾਡੇ ਨਾਲ ਗੱਲ ਨਹੀਂ ਕਰਦਾ। ਫਿਰ ਉਹਦੇ ਮੇਰੇ ਜੇਠ ਆ, ਉਹ ਜਾ ਕੇ ਕਾਹਨੂੰਵਾਨ ਪਤਾ ਕੀਤਾ ਕਿ ਉਹ ਫੋਨ ਕਿਉਂ ਨਹੀਂ ਚੁੱਕਦਾ, ਤੇ ਪਤਾ ਲੱਗਾ ਘਰ ਹੈ ਨਹੀਂ ਆ, ਬੂਹੇ ਬੰਦ ਕਰਕੇ ਕਿਤੇ ਚਲਾ ਗਿਆ ਹੋਇਆ ਸੀ।
ਕਿਸ ਰਸਤੇ ਭੇਜਿਆ ਗਿਆ ਸੀਗਾ ਉਹਨੂੰ, ਬੇਟੇ ਤੁਹਾਡੇ ਨੂੰ?
ਉਹਨੂੰ ਇੱਕ ਨੰਬਰ ਵਿੱਚ ਭੇਜਿਆ ਸੀ, ਇਹਨੇ ਪਤਾ ਨਹੀਂ ਗਲਤ ਰਸਤੇ ਪਾ ਕੇ ਕੋਲੰਬੀਆ ਪਲਾਮਾ ਦੇ ਜੰਗਲਾਂ ਵੱਲ ਨੂੰ ਭੇਜਤਾ। ਸਾਨੂੰ ਕੁਛ ਵੀ ਪਤਾ ਨਹੀਂ ਆ ਕਿ ਇਹਨੇ ਕਿੱਧਰ ਭੇਜਿਆ, ਕੀ ਕੀਤਾ ਕੀ ਨਹੀਂ, ਕਿਉਂਕਿ ਬੇਟੇ ਦੀ ਸਾਡੇ 14 ਮਹੀਨੇ ਹੋ ਗਏ, ਸਾਡੀ ਆਪਣੇ ਬੇਟੇ ਨਾਲ ਕੋਈ ਗੱਲ ਨਹੀਂ ਹੋਈ।
ਅਸੀਂ ਬਸ ਇਹਨੂੰ ਬਾਰ-ਬਾਰ ਇਹੀ ਪੁੱਛਦੇ ਰਹੇ ਕਿ ਤੂੰ ਸਾਨੂੰ ਦੱਸ ਦੇ ਕਿ ਕਿੱਥੇ ਆ ਸਾਡਾ ਬੇਟਾ, ਕੀ ਹੋਇਆ, ਜਾਂ ਪੁਲਿਸ ਨੇ ਫੜ ਲਿਆ, ਕੁਛ ਵੀ ਤਾਂ ਦੱਸ ਦੇ ਵੀ ਹੋਇਆ ਕੀ ਹੈ। ਜਿਹੜੇ ਨਾਲ ਬੱਚੇ ਗਏ ਸੀ, ਅਸੀਂ ਉਹਨਾਂ ਦੇ ਘਰ ਜਾ ਕੇ ਵੀ ਉਹਨਾਂ ਨੂੰ, ਉਹਨਾਂ ਦੇ ਮਾਂ ਪਿਓ ਨੂੰ ਕਿਹਾ ਕਿ ਆਪਣੇ ਬੱਚਿਆਂ ਨੂੰ ਪੁੱਛ ਕੇ ਦੱਸੋ ਵੀ ਸਾਡਾ ਬੇਟਾ ਉਹਨਾਂ ਨਾਲ ਹੀ ਸੱਤ ਮੁੰਡੇ ਹੀ ਇਕੱਠੇ। ਉਹਨਾਂ ਨੇ ਵੀ ਕੁਛ ਨਹੀਂ ਦੱਸਿਆ। ਕਹਿੰਦੇ ਕਿ ਉਹ ਏਜੰਟ ਨੇ ਮਨਾ ਕੀਤਾ ਕਿ ਜੇ ਤੁਸੀਂ ਦੱਸਿਆ ਤਾਂ ਮੈਂ ਤੁਹਾਡੇ ਐਕਸ਼ਨ ਉੱਧਰ ਕਰਵਾ ਦਾਂਗਾ, ਰਿਪੋਰਟ ਕਰਵਾ ਦਾਂਗਾ ਤੁਹਾਨੂੰ।
ਕੀ ਅਪੀਲ ਕੀ ਕਰੋਗੇ ਤੁਸੀਂ?
ਅਪੀਲ ਇਹੀ ਕਰਾਂਗੇ ਕਿ ਏਜੰਟ ਨੂੰ ਪੁਲਿਸ ਨੂੰ ਚਾਹੀਦਾ ਪੁੱਛ ਗਿੱਛ ਕਰਕੇ ਤੇ ਸਾਨੂੰ ਦੱਸਣ, ਉਹਨੂੰ ਪੁੱਛਣ ਕਿ ਉਹਨਾਂ ਦਾ ਬੇਟਾ ਕਿੱਥੇ ਆ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੋਗਿੰਦਰ ਸਿੰਘ ਹੈ ਜੀ, ਮੈਂ ਰਿਟਾਇਰਡ ਕਾਨੂੰਗੋ ਹਾਂ ਜੀ। ਮੈਂ ਆਪਣੇ ਬੇਟੇ ਨੂੰ ਨਵੰਬਰ ਫਸਟ ਵੀਕ 23 ਵਿੱਚ, ਸਾਡੀ ਅਕਤੂਬਰ ਵਿੱਚ ਪਹਿਲਾਂ ਏਜੰਟ ਨਾਲ ਗੱਲ ਹੋਈ ਹੈ, ਕਹਿੰਦਾ ਮੈਂ ਤੁਹਾਡਾ ਬੱਚਾ ਭੇਜ ਦਾਂਗਾ ਬਾਹਰ। ਉਹਨੇ ਸਾਡੇ ਘਰ ਦੇ ਬਿਲਕੁਲ ਲਾਗੇ ਹੀ ਘਰ ਆ, ਉੱਥੋਂ ਮੁੰਡਾ ਭੇਜਿਆ ਸੀਗਾ ਬਾਹਰ ਜੀ। ਉਹਦੇ ਦੇ ਥਰੂ ਹੀ ਸਾਡੀ ਉਹ ਏਜੰਟ ਨਾਲ ਗੱਲ ਹੋਈ। ਏਜੰਟ ਨੇ ਕਿਹਾ ਕਿ ਮੈਂ 45.5 ਲੱਖ ਰੁਪਇਆ ਲਾਂਗਾ ਅਤੇ ਤੁਹਾਡਾ ਬੱਚਾ ਜਿਹੜਾ ਉਹ ਬਾਈ ਏਅਰ USA ਭੇਜਾਂਗਾ। ਅਸੀਂ ਉਹਨੂੰ ਆਖਿਆ ਵੀ ਪੈਸੇ ਲੈ ਲਾ, ਪਰ ਅਸੀਂ ਕੋਈ ਡੋਂਕੀ ਵਗੈਰਾ ਨਹੀਂ ਲਾਉਣੀ। ਪਰ ਏਜੰਟ ਨੇ ਕਹਿੰਦਾ ਨਹੀਂ, ਮੈਂ ਤੁਹਾਡਾ ਬਾਈ ਏਅਰ ਹੀ ਬੰਦਾ ਭੇਜਾਂਗਾ। ਏਜੰਟ ਨੇ ਨਵੰਬਰ ਪਹਿਲੇ ਹਫ਼ਤੇ 23 ਵਿੱਚ ਬੱਚੇ ਨੂੰ ਦਿੱਲੀ ਭੇਜਤਾ। ਦਿੱਲੀ ਤੋਂ 27 ਨਵੰਬਰ ਨੂੰ ਟਿਕਟਾਂ ਹੋਈਆਂ ਗੁਹਾਨਾ ਦੀਆਂ। ਉਹ ਬਾਈ ਏਅਰ ਗੁਹਾਨਾ ਤੱਕ ਗਿਆ। ਗੁਹਾਨਾ ਤੋਂ ਅੱਗੇ ਬਾਈ ਬੱਸ ਪਤਾ ਨਹੀਂ ਕਿੱਦਾਂ ਸਫ਼ਰ ਕਰਾਇਆ ਉਹਨੇ। ਕਿ ਅਸੀਂ ਉਹਨੂੰ ਪੁੱਛਿਆ, ਭਾਈ ਤੂੰ ਬਾਈ ਬੱਸ ਸਫ਼ਰ ਕਰਾਉਣ ਡਿਆ, ਬਾਈ ਏਅਰ ਕਿਉਂ ਨਹੀਂ ਆ? ਕਹਿੰਦਾ ਨਹੀਂ, ਅੱਗੇ ਜਾ ਕੇ ਫਲਾਈਟ ਹੋਏਗੀ। ਪਰ ਉਹਨੇ ਗਲਤ ਰਸਤੇ ਕੋਲੰਬੀਆ ਨੂੰ ਪਾਤਾ। ਅਸੀਂ ਏਜੰਟ ਨੂੰ ਮਨਾ, ਸਾਨੂੰ ਲੋਕੇਸ਼ਨ ਆਈ ਆ ਉਹਦੀ ਭੇਜੀ ਬੇਟੇ ਨੇ ਕਿ ਮੈਂ ਹਾਲੇ ਇੱਥੇ ਹੈਗਾ, ਅਤੇ ਅਸੀਂ ਉਹਨੂੰ ਕਿਹਾ ਵੀ ਏਜੰਟ ਨੂੰ ਵੀ ਤੂੰ ਨਹੀਂ ਭੇਜਣਾ ਵੀ ਤੇਰੇ ਰਸਤੇ। ਮੇਰਾ ਭਾਣਜਾ ਉੱਥੇ USA 'ਚ ਆ, ਉਹਨੇ ਵੀ ਕਿਹਾ ਮਾਮਾ ਜੀ ਇਹ ਗਲਤ ਰਸਤੇ ਪਾ ਰਿਹਾ। ਅਸੀਂ ਉਹਨੂੰ ਮਨਾ ਕੀਤਾ ਏਜੰਟ ਨੂੰ ਵੀ ਨਹੀਂ ਭੇਜਣਾ, ਪਰ ਏਜੰਟ ਨੇ ਸਾਡੀ ਇੱਕ ਨਹੀਂ ਸੁਣੀ ਅਤੇ ਬਾਈ ਕੋਲੰਬੀਆ ਪਨਾਮਾ ਦੇ ਜੰਗਲਾਂ ਨੂੰ ਪਾਤਾ। ਜੋ 19 ਦਸੰਬਰ 23 ਨੂੰ ਸ਼ਾਮੀ ਮੇਰੀ ਗੱਲ ਹੋਈ ਆ ਬੇਟੇ ਨਾਲ, ਅਤੇ ਬੇਟਾ ਕਹਿੰਦਾ ਆਪਾਂ ਅੱਗੇ ਚੱਲੇ ਹਾਂ ਅਤੇ ਪਾਪਾ ਅੱਗੇ ਜਾ ਕੇ ਮੈਂ ਤੁਹਾਨੂੰ ਦੱਸਾਂਗਾ। ਉਹਦੇ ਬਾਅਦ ਅੱਜ ਤੱਕ ਸਾਡੀ ਕੋਈ ਗੱਲ ਨਹੀਂ ਹੋਈ। ਏਜੰਟ ਨੇ ਸਾਡਾ ਮੁੜ ਕੇ ਫੋਨ ਚੁੱਕਣਾ ਬੰਦ ਕਰਤਾ, ਕੁਛ ਨਹੀਂ ਦੱਸਿਆ। ਸਾਨੂੰ ਪਤਾ ਲੱਗਾ ਵੀ ਉਹਨੇ ਪਾਸਪੋਰਟ ਜਿਹੜਾ ਨਾ ਉਹ ਨਵਾਂ ਬਣਾਇਆ ਹੈਗਾ। ਅਸੀਂ ਉਹਦੀ ਦਸੰਬਰ ਦੇ ਵਿੱਚ ਹੀ 28 ਦਸੰਬਰ ਨੂੰ ਉਹਨੇ ਐਪਲੀਕੇਸ਼ਨ ਦਿੱਤੀ ਆ ਪਾਸਪੋਰਟ ਦੀ। ਉਹ ਬਣਾਇਆ ਵਾ ਗਾਜ਼ੀਆਬਾਦ ਦਿੱਲੀ ਤੋਂ। ਦਿਨਾਂ ਚੌਂ ਦਿਨਾਂ 'ਚ ਉਹਦਾ ਪਾਸਪੋਰਟ ਬਣ ਗਿਆ ਜੀ। ਸਾਨੂੰ ਸ਼ੱਕ ਪੈ ਗਿਆ ਵੀ ਇਹ ਬਾਹਰ ਚੱਲ ਜਾਏਗਾ। ਅਸੀਂ ਉਹਦੀ ਨਾ ਮਾਨਯੋਗ SSP ਸਾਹਿਬ ਢਿੱਲੋਂ ਸਾਹਿਬ ਨੂੰ ਮਿਲੇ ਵੀ ਆਹ ਗੱਲ ਆ। ਉਹਨਾਂ ਨੇ ਸਾਡੀ ਸੁਣਵਾਈ ਕੀਤੀ। ਸੁਣਵਾਈ ਕਰਕੇ ਨਾਲ ਹੀ ਪਰਚੇ ਦੇ ਆਰਡਰ ਦੇ ਦਿੱਤੇ SHO ਨੂੰ। ਹੋਰ ਟੈਕਨੀਕਲ ਜਿਹੜਾ ਸਟਾਫ ਵੀ ਉਹਨਾਂ ਦਾ, ਉਹਨਾਂ ਨੂੰ ਸੱਦ ਲਿਆ, ਸਾਰਿਆਂ ਨੂੰ ਸੱਦ ਲਿਆ ਉੱਥੇ ਆਪਣੇ ਦਫ਼ਤਰ ਵਿੱਚ, ਤੇ FIR lodge ਹੋ ਗਈ। ਪਰ ਉਹ ਤੋਂ ਬਾਅਦ ਪੁਲਿਸ ਨੇ ਥੱਲੇ ਕੋਈ ਕਾਰਵਾਈ ਨਹੀਂ ਕੀਤੀ ਅੱਜ ਤੱਕ। ਸਿਰਫ FIR ਮਾਨਯੋਗ SSP ਸਾਹਿਬ ਨੇ ਦਰਜ ਕਰਵਾਤੀ। ਮੈਂ ਉਹਨਾਂ ਨੂੰ ਮਿਲਿਆ ਵੀ ਆ, ਮਾਨਯੋਗ SSP ਸਾਹਿਬ ਨੂੰ ਦੋ ਤਿੰਨ ਵਾਰ ਮਿਲਿਆ ਜੀ, ਪਰ ਉਹਨਾਂ ਉੱਥੇ SHO ਨੂੰ ਵੀ ਸੱਦਿਆ, ਦੋ ਤਿੰਨ ਵਾਰ ਸੱਦਿਆ ਆਪਣੇ ਕੋਲ ਵੀ ਇਹ ਬੜਾ ਜ਼ਰੂਰੀ ਕੇਸ ਆ, ਇਹਦੀ ਪੈਰਵਾਈ ਕਰੋ।
ਉਹਦੇ ਘਰ ਵਾਲੇ
ਪਰ ਅਜੇ ਤੱਕ 14 ਮਹੀਨੇ ਹੋ ਗਏ ਆ, ਪੁਲਿਸ ਨੇ ਥੱਲੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਬੇਟੇ ਨੂੰ ਬਾਹਰ ਜੋ ਕਿ ਬੇਟਾ ਮੇਰਾ ਜਗਮੀਤ ਸਿੰਘ MBA ਪਾਸ ਸੀਗਾ ਅਤੇ ਇਸ ਲਈ ਉਹਨੂੰ ਮੈਂ ਭੇਜਿਆ, ਇੱਥੇ ਕੋਈ ਨੌਕਰੀ ਨਹੀਂ ਮਿਲਦੀ ਅਤੇ ਉਹਨੂੰ USA ਲਈ ਭੇਜਿਆ। ਮੈਂ ਰਿਟਾਇਰਮੈਂਟ ਹੋਇਆ ਹਾਂ, ਪੈਸੇ ਮੇਰੇ ਕੋਲ ਹੈਗੇ ਸੀ, ਮੈਂ ਕਿਹਾ ਚੱਲ ਭੇਜ ਦਿੰਦਾ ਬੇਟੇ ਨੂੰ ਜੀ। ਬੈਂਕ 'ਚੋਂ ਪੈਸੇ ਕਢਾ ਕੇ ਉਹਨੂੰ ਨਗਦ ਪੈਸੇ 15 ਲੱਖ ਰੁਪਇਆ ਮੈਂ ਦਿੱਤਾ ਹੈਗਾ। $5,000 ਬੱਚੇ ਨੂੰ ਦਿੱਤਾ। ਉਹ ਕਹਿੰਦਾ ਵੀ ਮੇਰੇ ਖਾਤੇ ਪਾਇਓ, agent ਕਹਿੰਦਾ, ਪਰ agent ਨੇ ਤਾਂ ਕੋਈ ਪੈਸਾ ਖਰਚਿਆ ਨਹੀਂ ਜੀ। ਮੈਂ ਵੀ ਖਰਚਾ ਨਾ, ਪੈਸੇ ਵੀ ਗਏ ਜੀ, ਸਾਡਾ ਬੱਚਾ ਵੀ ਗਿਆ ਜੀ, ਜੋ ਅਜੇ ਤੱਕ ਨਹੀਂ ਮਿਲ ਰਿਹਾ ਜੀ। ਨਾ ਹੀ agent ਕੁਛ ਦੱਸਦਾ ਹੈਗਾ, ਨਾ ਹੀ ਪੁਲਿਸ ਨੇ ਕੋਸ਼ਿਸ਼ ਕੀਤੀ agent ਨੂੰ ਪੁੱਛਣ ਦੀ ਵੀ ਬੱਚਾ ਹੈ ਕਿੱਥੇ ਹੈ ਜੀ।
Agent ਕਿੱਥੋਂ ਦਾ ਸੀ ਔਰ ਕੀ ਨਾਮ ਸੀ ਉਹ? ਜਿਹੜੇ ਪੈਸੇ ਦਿੱਤੇ ਗਏ ਸੀਗੇ, ਉਹ ਪਤਨੀ ਨੂੰ ਦਿੱਤੇ ਗਏ ਸੀ ਜਾਂ ਉਹਦੇ ਨਾਲ?
ਪਰ ਦੋਨੇ ਇਕੱਠੇ ਹੀ ਸੀਗੇ, ਆਏ ਜੀ ਮੇਰੇ ਕੋਲ ਇੱਥੇ ਘਰ, ਉਹਨਾਂ ਨੇ ਲਏ ਪੈਸੇ ਜੀ।
ਹੁਣ ਬੱਚੇ ਦਾ ਕੋਈ ਅਤਾ ਪਤਾ ਹੈਗਾ?
ਅੱਜ ਤੱਕ ਬੱਚੇ ਦਾ ਕੁਛ ਨਹੀਂ ਪਤਾ ਵੀ ਬੱਚਾ ਕਿੱਥੇ ਹੈਗਾ ਜੀ। ਨਾ ਹੀ ਪੁਲਿਸ ਨੇ agent ਨੂੰ ਅਰੈਸਟ ਕੀਤਾ ਹੈਗਾ, ਪਰ ਉਹਨੂੰ ਪੁੱਛਿਆ ਨਹੀਂ, ਕੋਸ਼ਿਸ਼ ਨਹੀਂ ਕੀਤੀ ਕਿ ਬੱਚਾ ਕਿੱਥੇ ਹੈਗਾ। ਜਿਹੜਾ ਉਹਦੀ ਜਿਹੜੀ ਵਾਈਫ ਸੀ, ਪਤਨੀ ਬਲਵਿੰਦਰ ਕੌਰ, ਉਹਨੂੰ ਵੀ ਪੁਲਿਸ ਨੇ ਪਰਚੇ ਤੋਂ ਬਾਹਰ ਕਰਤਾ ਜੀ। ਇਹ ਪਤਾ ਨਹੀਂ ਕਿਹੋ ਜਿਹਾ ਕਿਹੜਾ ਕਾਨੂੰਨ ਹੈਗਾ ਕਿ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਪਰਚੇ ਤੋਂ ਬਾਹਰ ਕੱਢਿਆ ਗਿਆ। ਮੇਨ ਦੋਸ਼ੀ ਉਹਦੀ ਜਨਾਨੀ ਹੈ, ਜਿਹਨੇ ਵੀ ਕੋਈ ਇੱਥੇ ਘਰ ਬਹਿ ਕੇ ਪੈਸੇ ਲਏ ਆ ਬੰਦੇ ਨਾਲ, ਉਹਨੇ ਪੈਸੇ ਸੱਦੀਆਂ ਜਿਹੜੀਆਂ 15 ਲੱਖ ਦੀਆਂ ਗਿਣੀਆਂ ਹੈਗੀਆਂ।
ਸਰਕਾਰ ਤੇ ਕਹਿ ਰਹੀ ਹੈ ਕਿ ਅਸੀਂ ਜਿਹੜੇ ਵੀ ਇਹ ਇਹੋ ਜਿਹੇ ਦੋਸ਼ੀ ਹੈਗੇ ਨੇ agent, ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰਕਾਰ ਤੇ ਕਹਿ ਰਹੀ ਹੈ, ਪਰ ਥੱਲੇ ਜਿਹੜੇ ਪੁਲਿਸ ਮੁਲਾਜ਼ਮ ਇਹ ਇਹਨਾਂ ਨੂੰ ਪੁੱਛੋ ਵੀ ਇਹ ਨਹੀਂ ਕਰਦੇ। ਅਸੀਂ ਖੁਦ ਨਾਲ ਜਾ ਕੇ ਇੱਕ ਆਈਓ ਹੈ ਤਰਸੇਮ ਸਿੰਘ, ਉਹਨੂੰ ਨਾਲ ਲੈ ਕੇ ਗਏ ਵੀ ਆਹ ਬੰਦੇ ਦਾ ਇਹਦਾ ਭਈਆ ਵਾ, ਇਹਨੂੰ ਫੜੋ, ਇਹ ਕੋਲ ਸਾਨੂੰ ਸਾਰਾ ਹੀ ਪਤਾ ਹੈਗਾ। ਉਹਦੀ ਪੈਲੀ ਵਾਹੁੰਦਾ ਉਹੀ, ਉਹਦਾ ਕੰਮ ਕਾਰ ਸਾਰਾ ਉਹੀ ਕਰਦਾ ਹੈਗਾ।
Agent ਦੀ ਗੱਲ ਹੁੰਦੀ ਹੈ।
ਪਰ Agent ਦੀ ਉਹਨਾਂ ਨਾਲ ਗੱਲ ਵੀ ਹੁੰਦੀ, ASI ਸਾਡੇ ਸਾਹਮਣੇ ਉਹਦੇ ਫੋਨ ਤੋਂ ਕਹਿੰਦਾ ਮੇਰੀ ਗੱਲ ਹੁੰਦੀ ਹੈ, ਪਰ ਨਾ ਤਾਂ ਉਹ ਜਿਹੜਾ ਆਈਓ ਸੀਗਾ ਤਰਸੇਮ ਸਿੰਘ, ਉਹਨੇ ਨਾ ਭਈਆ ਲੈਂਦਾ ਨਾ ਉਹਦਾ ਮੋਬਾਈਲ ਲੈਂਦਾ ਜੀ। ਇੱਕ ਸਰਪੰਚ ਦੇ ਕਹਿਣ 'ਤੇ ਭਈਆ ਵੀ ਸਾਡਾ ਆ ਜੀ ਅਤੇ ਮੋਬਾਈਲ ਵੀ ਸਾਡਾ ਆ ਜੀ। ਉਹ ਤੋਂ ਆਪਾਂ ਕੀ ਉਮੀਦ ਰੱਖ ਸਕਦੇ ਹਾਂ ਵੀ ਸਾਡੀ ਕੀ ਮਦਦ ਕਰਨਗੇ ਜੀ ਉਹ?
ਅਪੀਲ ਕੀ ਕਰੋਗੇ?
ਇੱਕ ਬੇਟੇ ਦੇ ਨਾਲ ਬੇਟਾ ਹੋਰ ਗਿਆ ਸੀਗਾ ਉੱਥੋਂ ਕਾਹਨੂੰਵਾਨ ਤੋਂ ਹੀ ਆ, ਉਹਦੀ 7 ਕਨਾਲ ਦੇ ਕਰੀਬ ਜ਼ਮੀਨ ਹੈ, ਕੋਈ ਟਰੈਕਟਰ ਉਹਨੇ ਵੇਚੇ, 6 ਕਨਾਲ ਕੁਝ ਮਹੱਲੇ ਦੀ ਰਜਿਸਟਰੀ ਜਿਹੜੀ ਆ ਉਹ agent ਦੀ ਘਰ ਦੀ ਦੇ ਨਾਂ 'ਤੇ ਬਲਵਿੰਦਰ ਕੌਰ ਦੇ ਨਾਂ 'ਤੇ ਹੋਈ ਹੈ। ਅਸੀਂ ਪੁਲਿਸ ਨੂੰ ਇਹ ਵੀ ਦੱਸਿਆ ਵੀ ਉਹਦੀ ਰਜਿਸਟਰੀ ਹੋਈ ਹੈ। ਉਹ ਬੰਦੇ ਨੂੰ ਪੁੱਛਗਿੱਛ ਕੀਤੀ ਹੈ ਵੀ ਬੰਦਾ ਕਿੱਥੇ ਹੈਗਾ ਜਿਹਨੇ ਰਜਿਸਟਰੀ ਤੱਕ ਪੈਸੇ ਭੇਜੇ ਆ ਜਾਂ ਉਹਦਾ ਸਟਾਮ ਲੱਗਾ ਆ, ਪਰ ਪੁਲਿਸ ਨੇ ਇਸ ਪਾਸੇ ਕੋਈ ਧਿਆਨ ਨਹੀਂ ਅਜੇ ਤੱਕ ਦਿੱਤਾ ਜੀ।
ਅਪੀਲ ਕੀ ਕਰੋਗੇ?
ਅਸੀਂ ਅਪੀਲ ਇਹ ਕਰਾਂਗੇ ਕਿ ਸਾਡੀ ਸੁਣਵਾਈ ਹੋਏ, ਉਹਨੂੰ agent ਦਾ ਆਪਾਂ ਦੁਬਾਰਾ ਰਿਮਾਂਡ ਲੈ ਕੇ ਉਹਨਾਂ ਕੋਲ ਪੁੱਛਿਆ ਜਾਏ ਕਿ ਬੇਟਾ ਸਾਡਾ ਇਸ ਵੇਲੇ ਕਿੱਥੇ ਹੈਗਾ ਅਤੇ ਕੀ ਹੋਇਆ, ਜਾਂ ਬੇਟੇ ਸਾਨੂੰ ਕੁਛ ਤੇ ਕੁਛ ਦੱਸ ਦੇ। ਪਰ ਸਰਕਾਰ ਨੂੰ ਇਹ ਵੀ ਬੇਨਤੀ ਕਰਾਂਗੇ ਇਹੋ ਜਿਹੇ ਏਜੰਟਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਜੇ ਲੋਕਾਂ ਦੇ ਬੱਚਿਆਂ ਨੂੰ, ਪਰ ਮਾਂ ਪਿਓ ਕਿੱਦਾਂ ਪੈਸੇ ਇਕੱਠੇ ਕਰਦੇ ਆ, ਕਿੱਦਾਂ ਲੋਕਾਂ ਕੋਲ ਫੜ ਫੜ ਕੇ ਪੈਸੇ ਇਹਨਾਂ ਏਜੰਟਾਂ ਨੂੰ ਦਿੰਦੇ ਆ, ਪਰ ਇਹਨਾਂ ਦੀ ਸਿਹਤ 'ਤੇ ਕੋਈ ਅਸਰ ਨਹੀਂ ਆ। ਇਹ ਇੱਥੋਂ ਪੈਸੇ ਲੈ ਲੈਂਦੇ ਆ, ਬਸ ਅੱਗੇ ਡੌਂਕਰਾਂ ਨੂੰ ਦੇ ਦਿੰਦੇ ਆ। ਡੌਂਕਰ ਕੀ ਕਰਦੇ ਆ? ਮਾਰ ਕੁੱਟ ਕਰਦੇ ਆ, ਕੀ ਕਰਦੇ ਆ ਜੀ? ਮੈਂ ਸਰਕਾਰ ਨੂੰ ਕਹਾਂਗਾ ਵੀ ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਅੱਗੇ ਇਹ ਵੀ ਬੇਨਤੀ ਕਰਾਂਗਾ ਲੋਕਾਂ ਨੂੰ ਵੀ ਵੀ ਇੱਦਾਂ ਡੌਂਕੀ ਰਸਤੇ ਆਪਣਾ ਬੱਚਾ ਕਦੀ ਨਾ ਭੇਜਿਓ। ਜੇ ਬਾਈ ਵੀਜ਼ਾ ਲੱਗਦਾ ਤਾਂ ਬੱਚਾ ਬਾਹਰ ਭੇਜਿਓ। ਇਹ ਉਹਨਾਂ ਮਾਪਿਆਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਬੱਚੇ ਹੁਣ ਡਿਪੋਰਟ ਹੋ ਕੇ ਆਏ ਆ। ਚਲੋ ਘਰ ਆ ਗਏ ਆ, ਪੈਸੇ ਦੇ ਕੋਈ ਚੱਕਰ ਨਹੀਂ ਹੈ, ਘਰ ਆ ਗਏ ਆ, ਚਲੋ ਮਾਂ ਪਿਓ ਕੋਲ ਆਪੇ ਆਪਣੀ ਕਮਾਈ ਕਰਨਗੇ। ਮੈਂ ਇਹੋ ਸਰਕਾਰ ਨੂੰ ਬੇਨਤੀ ਕਰਾਂ ਕਿ ਇਹਨਾਂ ਦੇ ਸਖਤ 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 ਕਾਰਵਾਈ ਕੀਤੀ ਜਾਏ।